ਤੇ ਤੁਹਾਨੂੰ ਕੋਈ ਦਿੱਕਤ ਹੋ ਰਹੀ, ਪਰੇਸ਼ਾਨੀ ਹੋ ਰਹੀ ਹੈ?
ਨਹੀਂ, ਮੈਨੂੰ ਤੁਸੀਂ ਦੱਸੋ।
ਅਗਲੇ ਦੇ ਕਰਮ ਹੈ, ਅਗਲੇ ਨੇ ਸੇਵਾ ਕਰਨੀ ਹੈ, ਕਰੇ ਸੇਵਾ। ਤੁਸੀਂ, ਮੈਂ ਕਹਿੰਦਾ, ਪ੍ਰਵਾਸੀਆਂ ਦੇ ਮਗਰ ਹੀ ਪੈ ਗਏ ਯਾਰ। ਤੁਹਾਨੂੰ ਪੱਤਰਕਾਰ ਸਾਹਿਬ ਬਣਾਇਆ ਕਿਹਨੇ ਹੈ? ਪ੍ਰਵਾਸੀਆਂ ਦੇ ਮਗਰ ਤੁਸੀਂ ਕੱਲ੍ਹ ਹੀ ਪੈ ਗਏ ਹੋ। ਤੁਸੀਂ ਇਹ ਤੋਂ ਖੁਸ਼ ਨਹੀਂ ਹੋ?
ਨਹੀਂ, ਦੋ ਨਹੀਂ ਨਹੀਂ, ਦੋ ਦੋ ਸਟੇਟਾਂ ਦੇ ਵੋਟਾਂ ਦਾ ਅਧਿਕਾਰ ਕਿੱਦਾਂ ਦੇ ਦਈਏ?
ਉਹਨਾਂ ਨੇ ਯਾਰ, ਦੋ ਦੋ ਵੋਟਾਂ ਕਿੰਨੇ ਕਹਿ ਦਿੱਤੀ ਤੁਹਾਨੂੰ?
ਦੋ ਦੋ ਆਧਾਰ ਕਾਰਡ ਬਣਦੇ ਆ, ਦੋ ਦੋ ਆਧਾਰ ਕਾਰਡ ਬਣਦੇ।
ਆਪਣੇ ਆਪ ਹੀ ਗੱਲਾਂ ਉਹ ਸਰਕਾਰ ਦੇਖੇ, ਉਹ ਸਰਕਾਰ ਦੇਖੇ। ਇਸ ਲਈ ਕਦੀ ਕਿਸੇ ਦੇ ਹੱਕਾਂ ਬਾਰੇ ਨਹੀਂ। ਅਸੀਂ ਹਿੰਦੁਸਤਾਨ 'ਚ ਰਹਿੰਦੇ ਆ, ਅਸੀਂ ਇੱਕ ਆ। ਸਾਨੂੰ ਇੱਕ ਚੀਜ਼ ਕਹਿਣੀ ਚਾਹੀਦੀ ਹੈ ਕਿ ਹਮ ਹਿੰਦੁਸਤਾਨੀ हैं, हम एक हैं, हम भारतीय हैं, हम एक रहेंगे और मेरा भारत सोने की चिड़िया है और प्रवासी हमारे भाई हैं। ਸਾਡਾ ਪੰਜਾਬ ਸੋਨੇ ਦੀ ਚਿੜੀਆ, ਸਾਡਾ ਪੰਜਾਬ ਭਾਈਚਾਰਾ, ਮਤਲਬ ਹਿੰਦੂ, ਸਿੱਖ, ਮੁਸਲਿਮ, ਈਸਾਈ, ਹਮ ਹੈ ਭਾਈ ਭਾਈ। ਦੇ ਲੋਕ ਵੀ, ਬਿਹਾਰ ਦੇ ਲੋਕ ਵੀ, ਹਿਮਾਚਲ ਦੇ ਲੋਕ ਵੀ, ਉਸ ਤੋਂ ਬਾਅਦ ਤੁਸੀਂ ਲਗਾ ਲਓ ਉੱਤਰਾਖੰਡ, ਕਿੰਨੇ ਰਾਜ ਨੇ, ਆਪਾਂ ਕਿੰਨੇ ਲੋਕ ਰਹਿੰਦੇ ਆ। ਉਹੀ ਪੰਜਾਬ ਦੇ ਵਿੱਚ ਦੇਖੋ ਆਪਾਂ ਕਿੰਨੇ ਵੀ ਭਾਈਚਾਰੇ ਰਹਿੰਦੇ ਆ, ਪਰ ਸਾਨੂੰ ਇਹ ਚੀਜ਼ ਨਹੀਂ ਕਹਿਣੀ ਚਾਹੀਦੀ। ਪ੍ਰਵਾਸੀ ਸਾਡੇ ਭਰਾ ਨੇ, ਉਹਨਾਂ ਨੂੰ ਪ੍ਰਵਾਸੀ ਨਹੀਂ ਕਹਿਣਾ ਚਾਹੀਦਾ। ਕੈਨੇਡਾ, ਅਮਰੀਕਾ, ਯੂਕੇ ਬਾਹਰ ਜਾਂਦੇ ਆ, ਜੇ ਉਹ ਸਾਡੇ ਵਰਗੇ ਲੋਕਾਂ ਨੂੰ ਕਹਿੰਦੇ ਨੇ ਪ੍ਰਵਾਸੀ ਨੇ, ਬਾਹਰ ਜਾਓ, ਬਾਹਰ ਨਿਕਲੋ, ਤੇ ਸਾਡੇ ਤੇ ਕੀ ਬੀਤਣਗੀਆਂ? अगर हम एक होंगे तो सेफ होंगे। एक का मतलब क्या है कि हम भारतीय हिंदुस्तानी एक हैं तो सेफ। ਡਾਈਂਗ ਦੇਖ ਲਓ, ਲੁਧਿਆਣੇ ਡਾਈਂਗਾ ਦੇਖ ਲਓ, ਕਿੰਨੇ ਹੀ ਮੈਂ ਕਹਿੰਦਾ ਪ੍ਰਵਾਸੀ ਭਾਈਚਾਰੇ ਦੇ ਕੰਮ ਕਰਦੇ, ਫੈਕਟਰੀਆਂ ਹੀ ਦੇਖ ਲਓ, ਜਾਂ ਤੁਸੀਂ ਲਗਾ ਲਓ ਮੈਂ ਕਹਿੰਦਾ ਖੇਤਾਂ ਹੀ ਦੇਖ ਲਓ, ਖੇਤਾਂ ਦੇ ਵਿੱਚ ਤੁਸੀਂ ਲਗਾ ਲਓ ਜੇ ਮਜ਼ਦੂਰ ਕੰਮ ਨਾ ਕਰਨ। ਇਹਨੂੰ ਨਾ ਤੋੜਨ ਦੀ ਤੁਸੀਂ ਕੋਸ਼ਿਸ਼ਾਂ ਕਰੋ, ਇਹੋ ਜਿਹੇ ਸਵਾਲ ਨਾ ਕਰਿਆ ਕਰੋ। ਇਹ ਕਰਿਆ ਕਰੋ ਕਿ Amit Arora ਬੋਲਿਆ ਪੰਜਾਬ ਦੇ ਵਿੱਚ ਪ੍ਰਵਾਸੀ ਭਾਈਚਾਰੇ ਦੇ ਹੱਕ ਦੇ ਵਿੱਚ, ਅਸੀਂ Amit Arora ਦੇ ਨਾਲ ਆ।
ਪ੍ਰਵਾਸੀ ਆ ਕੇ ਤੁਹਾਡੇ ਤੇ ਰਾਜ ਕਰਨ ਲੱਗ ਗਏ ਫਿਰ?
ਮੇਰੀ ਗੱਲ ਸੁਣੋ ਜੀ, ਮੇਰੀ ਗੱਲ ਸੁਣੋ ਪ੍ਰਭੂ ਜੀ, ਤੁਸੀਂ ਫਿਰ ਆਪਣੇ ਨੂੰ ਸਾਨੂੰ ਫਿਰ ਤੋੜਨ ਦੀ ਕੋਸ਼ਿਸ਼ਾਂ ਕਰ ਰਹੇ ਹੋ, ਕਿਉਂ ਕਰ ਰਹੇ ਹੋ? ਠੀਕ ਹੈ ਜੀ, ਮੈਂ ਬਿਲਕੁਲ ਜਿਹੜੇ ਬੱਚੇ ਨੇ ਸੰਤਾਪ ਝੱਲਿਆ, ਜਿਹੜੇ ਬੱਚੇ ਦੇ ਘਰ ਜਿਹੜਾ ਉੱਪਰ ਅੱਜ ਉਹ ਪਰਿਵਾਰ ਤੇ ਕੀ ਬੀਤਦੀ ਹੋਣੀ ਹੈ। ਮੈਂ ਇੱਕ ਚੀਜ਼ ਕਹਿਣਾ ਕਿ ਜਿਹੜੀ ਘਟਨਾ ਘਟੀ ਹੈ, ਉਹ ਦੋਸ਼ੀ ਹੈ, ਉਹਨੂੰ ਕਾਨੂੰਨ ਸਜ਼ਾ ਦੇਵੇ।
ਪੰਜਾਬ ਦੇ ਵਿੱਚ ਇੱਕ ਜਿਹੜੀ ਨਵੀਂ ਵਿਚਾਰਧਾਰਾ ਉੱਠ ਰਹੀ ਹੈ, ਜਾਂ ਇਹ ਕਹੀਏ ਕਿ ਖਾਸ ਕਰ ਪਿੰਡਾਂ ਦੇ ਵਿੱਚ ਮੰਗ ਉੱਠ ਰਹੀ ਹੈ ਕਿ ਪ੍ਰਵਾਸੀਆਂ ਨੂੰ ਜਿਹੜਾ ਹੈ ਪੰਜਾਬ ਦੇ ਵਿੱਚੋਂ ਬਾਹਰ ਕੱਢਿਆ ਜਾਣਾ ਚਾਹੀਦਾ ਹੈ, ਔਰ ਇਸ ਮੁੱਦੇ ਦੇ ਉੱਤੇ ਵੱਖ-ਵੱਖ ਸ਼ਖਸੀਅਤਾਂ ਜਿਹੜੀਆਂ ਨੇ ਚਰਚਾ ਕਰਦੀਆਂ ਹੋਈਆਂ ਦਿਖਾਈਆਂ ਦੇ ਰਹੀਆਂ ਨੇ। ਪਰ ਅਗਰ ਗੱਲ ਕਰੀਏ ਹਮੇਸ਼ਾ ਚਰਚਾ 'ਚ ਰਹਿਣ ਵਾਲੇ ਜਾਂ ਫਿਰ ਜ਼ਿਆਦਾਤਰ ਵਿਵਾਦਾਂ 'ਚ ਰਹਿਣ ਵਾਲੇ ਸ਼ਿਵ ਸੈਨਾ ਨੇਤਾ Amit Arora, ਉਹ ਕੀ ਵਿਚਾਰਧਾਰਾ ਰੱਖਦੇ ਨੇ, ਕੀ ਉਹ ਪ੍ਰਵਾਸੀਆਂ ਦੇ ਵਿਰੁੱਧ ਨੇ ਜਾਂ ਫਿਰ ਪ੍ਰਵਾਸੀਆਂ ਦੇ ਹੱਕ ਦੇ ਵਿੱਚ ਨੇ? ਇਸ ਵਕਤ Amit Arora ਜੀ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ ਉਹਨਾਂ ਨਾਲ।
ਅਮਿਤ ਜੀ, Ludhiana Live ਤੇ ਬਹੁਤ ਬਹੁਤ ਸਵਾਗਤ ਹੈ।
जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे जी।
Amit Arora ਜੀ, ਇਸ ਵਕਤ ਜੋ ਪੰਜਾਬ ਦੇ ਅੰਦਰ ਇੱਕ ਮੰਗ ਉੱਠ ਰਹੀ ਹੈਗੀ ਹੈ ਕਿ ਪ੍ਰਵਾਸੀ ਜਿਹੜੇ ਨੇ ਪੰਜਾਬ 'ਚ ਨਹੀਂ ਰਹਿਣੇ ਚਾਹੀਦੇ, ਕੀ ਇਹ ਮੰਗ ਜਾਇਜ਼ ਹੈ? ਤੁਸੀਂ ਹੱਕ 'ਚੋਂ ਜਾਂ ਤੁਸੀਂ ਵਿਰੋਧ 'ਚੋਂ?
ਪਹਿਲੀ ਗੱਲ ਇਹ ਹੈ ਜੀ, ਪੰਜਾਬ ਹੈ, ਪੰਜਾਬ ਨੇ ਹਮੇਸ਼ਾ ਸਭ ਨੂੰ ਆਪਣੇ ਦਿਲਾਂ ਵਿੱਚ ਰੱਖਿਆ ਹੈ। ਸਾਡਾ ਪੰਜਾਬ ਸੋਨੇ ਦੀ ਚਿੜੀਆ, ਸਾਡਾ ਪੰਜਾਬ ਭਾਈਚਾਰਾ, ਮਤਲਬ ਹਿੰਦੂ, ਸਿੱਖ, ਮੁਸਲਿਮ, ਈਸਾਈ, ਹਮ ਹੈ ਭਾਈ ਭਾਈ। ਔਰ ਦੇਖੋ ਕਿਹੜੇ ਕੋਈ ਸ਼ਰਾਰਤੀ ਅਨਸਰ ਜਿਹੜਾ ਜਾਣ ਕੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ। ਪ੍ਰਵਾਸੀ ਜਿਹੜੇ ਨੇ ਉਹ ਵੀ ਸਾਡੇ ਭਰਾ ਨੇ, ਸਾਡਾ ਹੀ ਨੇ। ਸਾਡੇ ਹਿੰਦੁਸਤਾਨ ਦੇ ਵਿੱਚ ਗੁਲਦਸਤਾ ਹੈ। ਇਸ ਗੁਲਦਸਤੇ ਦੇ ਵਿੱਚ ਦੇਖੋ ਅਸੀਂ ਕਿੰਨੇ ਦੇਖੋ ਰਹਿੰਦੇ ਆ। ਦੇਖੋ ਯੂਪੀ ਦੇ ਲੋਕ ਵੀ, ਬਿਹਾਰ ਦੇ ਲੋਕ ਵੀ, ਹਿਮਾਚਲ ਦੇ ਲੋਕ ਵੀ, ਉਸ ਤੋਂ ਬਾਅਦ ਤੁਸੀਂ ਲਗਾ ਲਓ ਉੱਤਰਾਖੰਡ, ਕਿੰਨੇ ਰਾਜ ਨੇ, ਆਪਾਂ ਕਿੰਨੇ ਲੋਕ ਰਹਿੰਦੇ ਆ। ਉਹੀ ਪੰਜਾਬ ਦੇ ਵਿੱਚ ਦੇਖੋ ਆਪਾਂ ਕਿੰਨੇ ਵੀ ਭਾਈਚਾਰੇ ਰਹਿੰਦੇ ਆ। ਪਰ ਸਾਨੂੰ ਇਹ ਚੀਜ਼ ਨਹੀਂ ਕਹਿਣੀ ਚਾਹੀਦੀ। ਪ੍ਰਵਾਸੀ ਸਾਡੇ ਭਰਾ ਨੇ, ਉਹਨਾਂ ਨੂੰ ਪ੍ਰਵਾਸੀ ਨਹੀਂ ਕਹਿਣਾ ਚਾਹੀਦਾ, ਉਹਨਾਂ ਨੂੰ ਕਹਿਣਾ ਚਾਹੀਦਾ ਹਿੰਦੁਸਤਾਨੀ। ਅਸੀਂ ਹਿੰਦੁਸਤਾਨੀ ਆ, ਅਸੀਂ ਭਾਰਤੀ ਆ, ਅਸੀਂ ਹਿੰਦੁਸਤਾਨੀ ਆ। ਸਾਨੂੰ ਇਹ ਕਹਿਣਾ ਚਾਹੀਦਾ, ਕੋਈ ਜਾਣ ਕੇ ਐਵੇਂ ਜਾਣ ਕੇ, ਕਿਉਂਕਿ ਇਹ ਸਾਡੇ ਭਰਾ ਨੇ, ਸਾਡੇ ਅੰਗ ਨੇ, ਅਸੀਂ ਇੱਕ ਹਾਂ ਤੇ ਇੱਕ ਹੀ ਰਹਾਂਗੇ।
ਅੱਛਾ, ਜੇ ਇਹ ਕਿਸੇ ਅੰਗ ਦੇ ਵਿੱਚ ਕੋਈ ਅੰਗ ਦੁਖੀ ਕਰਨ ਲੱਗ ਜਾਵੇ ਤਾਂ ਕੀ ਉਹ ਅੰਗ ਨੂੰ ਨਾਲ ਰੱਖਣਾ ਜਾਇਜ਼ ਹੈ? ਹੁਸ਼ਿਆਰਪੁਰ ਦੀ ਘਟਨਾ ਆਪਣੇ ਸਾਰਿਆਂ ਦੇ ਸਾਹਮਣੇ ਹੈ।
ਜਿਹੜੀ ਹੁਸ਼ਿਆਰਪੁਰ ਘਟਨਾ ਘਟੀ ਹੈ, ਠੀਕ ਹੈ ਜੀ, ਮੈਂ ਬਿਲਕੁਲ ਜਿਹੜੇ ਬੱਚੇ ਨੇ ਸੰਤਾਪ ਝੱਲਿਆ, ਜਿਹੜੇ ਬੱਚੇ ਦੇ ਘਰ ਜਿਹੜਾ ਅੱਜ ਉਹ ਪਰਿਵਾਰ ਤੇ ਕੀ ਬੀਤਦੀ ਹੋਣੀ ਹੈ। ਮੈਂ ਇੱਕ ਚੀਜ਼ ਕਹਿਣਾ ਕਿ ਜਿਹੜੀ ਘਟਨਾ ਘਟੀ ਹੈ, ਉਹ ਦੋਸ਼ੀ ਹੈ, ਉਹਨੂੰ ਕਾਨੂੰਨ ਸਜ਼ਾ ਦੇਵੇ। ਠੀਕ ਹੈ ਜੀ, ਉਹਨੂੰ ਕਾਨੂੰਨ ਸਜ਼ਾ ਦੇਵੇ, ਸਾਡੇ ਭਾਰਤ ਦਾ ਕਾਨੂੰਨ ਹੈ, ਠੀਕ ਹੈ, ਉਹਨੂੰ ਬਖਸ਼ਿਆ ਨਾ ਜਾਵੇ, ਕਿਉਂਕਿ ਜਿਹਦਾ ਜੀ ਜਾਂਦਾ ਉਹਨੂੰ ਪਤਾ ਹੁੰਦਾ। ਮੈਂ ਉਸ ਪਰਿਵਾਰ ਦੇ ਨਾਲ ਆ। ਇੱਕ ਬੰਦੇ ਨਾਲ ਆਪਾਂ ਸਾਰਿਆਂ ਨੂੰ ਨਹੀਂ ਜੋੜ ਸਕਦੇ, ਇੱਕ ਬੰਦੇ ਨਾਲ ਆਪਾਂ ਸਾਰਿਆਂ ਨੂੰ ਨਹੀਂ ਕਹਿ ਸਕਦੇ, ਇੱਕ ਬੰਦੇ ਨਾਲ ਆਪਾਂ ਸਾਰੇ ਆਪਣੇ ਪੰਜਾਬ ਦਾ ਮਾਹੌਲ ਨਹੀਂ ਖਰਾਬ ਕਰ ਸਕਦੇ। ਸਾਡਾ ਪੰਜਾਬ ਹੱਸਦਾ ਵਸਦਾ ਪੰਜਾਬ ਹੈ ਔਰ ਸਾਡੇ ਪੰਜਾਬ ਦੇ ਵਿੱਚ ਮੈਂ ਕਹਿੰਦਾ ਕਿ ਬਿਲਕੁਲ ਜਿਵੇਂ ਮਾਨ ਸਾਹਿਬ ਦੀ ਸਰਕਾਰ ਹੈ, ਮਾਨ ਸਾਹਿਬ ਨੇ ਵੀ ਦੇਖੋ ਕੱਲ੍ਹ ਇੰਨਾ ਵਧੀਆ ਬਿਆਨ ਦਿੱਤਾ। ਮੈਂ ਮਾਨ ਸਾਹਿਬ ਦੇ ਬਿਆਨ ਤੋਂ ਬਹੁਤ ਖੁਸ਼ ਹੋਇਆ ਕਿ ਉਹ ਮਾਨ ਸਾਹਿਬ ਇੱਕ ਵਧੀਆ ਡਾਇਮੰਡ ਸੀਐਮ ਹੈ, ਉਹਨਾਂ ਨੇ ਹਰ ਬਾਰੇ ਸੋਚਿਆ ਹੋਇਆ ਔਰ ਸਾਨੂੰ ਵੀ ਸੋਚਣਾ ਚਾਹੀਦਾ। ਹੁਣ ਜਿਵੇਂ ਸਾਡੇ ਲੋਕ ਹੀ ਲਗਾ ਲਓ, ਜੇ ਪ੍ਰਵਾਸੀ ਜਿਵੇਂ ਸਾਡੇ ਲੋਕ ਲਗਾ ਲਓ ਬਾਹਰ ਜਾਂਦੇ ਆ, ਕੈਨੇਡਾ, ਅਮਰੀਕਾ, ਯੂਕੇ ਬਾਹਰ ਜਾਂਦੇ ਆ, ਜੇ ਉਹ ਸਾਡੇ ਵਰਗੇ ਲੋਕਾਂ ਨੂੰ ਕਹਿੰਦੇ ਨੇ ਪ੍ਰਵਾਸੀ ਨੇ ਬਾਹਰ ਜਾਓ, ਬਾਹਰ ਨਿਕਲੋ, ਤੇ ਸਾਡੇ ਤੇ ਕੀ ਬੀਤਣਗੀਆਂ? ਸਾਡੇ ਤੇ ਕੀ ਬੀਤਣਗੀਆਂ? ਇਹ ਸਾਡਾ ਹਿੰਦੁਸਤਾਨ ਹੈ, ਇਹ ਸਾਡੇ ਆਪਣੇ ਹੈ। ਯੂਪੀ ਵੀ ਮੇਰਾ, ਬਿਹਾਰ ਵੀ ਮੇਰਾ, ਉੱਤਰਾਖੰਡ ਵੀ ਮੇਰਾ, ਹਿਮਾਚਲ ਵੀ ਮੇਰਾ, ਹਰਿਆਣਾ ਵੀ ਮੇਰਾ, ਮਹਾਰਾਸ਼ਟਰ ਵੀ ਮੇਰਾ, ਮੈਂ ਸਬਕਾ।
ਇਹ ਕਹਿਣਾ ਚਾਹੀਦਾ ਹੈ।
ਪਰ ਅਰੋੜਾ ਜੀ,
ਮੈਂ ਸਬਕਾ, ਸਾਰੇ ਮੇਰੇ, ਪ੍ਰਵਾਸੀ ਮੇਰੇ, ਮੈਂ ਸਬਕਾ।
ਪਰ ਜਿਹੜੇ ਪ੍ਰਵਾਸੀਆਂ ਨੇ ਦੋ ਦੋ ਆਇਡੈਂਟੀਟੀਆਂ ਬਣਾ ਰੱਖੀਆਂ ਨੇ, ਅਗਰ ਕੋਈ ਬਿਹਾਰ ਤੋਂ ਆ ਰਿਹਾ, ਬਿਹਾਰ 'ਚ ਵੀ ਇੱਕ ਆਧਾਰ ਕਾਰਡ ਹੈ, ਪੰਜਾਬ ਆਇਆ ਤਾਂ ਪੰਜਾਬ 'ਚ ਵੀ ਆਧਾਰ ਕਾਰਡ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਸੁਣੋ, ਸੁਣੋ। ਇਹ ਸਰਕਾਰ ਦੇਖੇ, ਠੀਕ ਹੈ, ਇਹ ਜਿਹੜੇ ਸਰਕਾਰ ਦੇ ਨੁਮਾਇੰਦੇ ਨੇ, ਜਿਹੜੇ ਸਰਕਾਰ ਦੇ ਜਿਹੜੇ ਕੰਮ ਕਰ ਰਹੇ ਨੇ, ਸਰਕਾਰ ਨੇ ਆਪਣੇ ਲਾਏ ਨੇ ਨਾ ਆਧਾਰ ਕਾਰਡ ਸੈਂਟਰ, ਉਹ ਚੈੱਕ ਕਰਨ। ਇਹ 'ਚ ਪ੍ਰਵਾਸੀਆਂ ਦਾ ਕੀ ਦੋਸ਼ ਹੈ? ਇਹ 'ਚ ਪ੍ਰਵਾਸੀਆਂ ਦਾ ਕੀ ਦੋਸ਼?
ਨਹੀਂ ਦੋਸ਼ ਹੈ, ਉਹ ਕਿਉਂ ਬਣਾਉਂਦੇ ਦੋ ਦੋ?
ਮੇਰੀ ਗੱਲ ਸੁਣੋ, ਸਰਕਾਰ ਦੇਖੇ ਨਾ, ਕੱਟ ਦੇਣ। ਪਰ ਆਪਾਂ ਕਿਸੇ ਦੇ ਹੁਣ ਇੱਥੇ ਕਈਆਂ ਦੀ ਦੇਖੋ ਰੋਟੀ ਚੱਲਦੀ ਪਈ ਹੈ, ਡਾਈਂਗ ਦੇਖ ਲਓ, ਲੁਧਿਆਣੇ ਡਾਈਂਗਾ ਦੇਖ ਲਓ, ਕਿੰਨੇ ਹੀ ਮੈਂ ਕਹਿੰਦਾ ਪ੍ਰਵਾਸੀ ਭਾਈਚਾਰੇ ਦੇ ਕੰਮ ਕਰਦੇ, ਫੈਕਟਰੀਆਂ ਹੀ ਦੇਖ ਲਓ, ਜਾਂ ਤੁਸੀਂ ਲਗਾ ਲਓ ਮੈਂ ਕਹਿੰਦਾ ਖੇਤਾਂ ਹੀ ਦੇਖ ਲਓ, ਖੇਤਾਂ ਦੇ ਵਿੱਚ ਤੁਸੀਂ ਲਗਾ ਲਓ, ਜੇ ਮਜ਼ਦੂਰ ਕੰਮ ਨਾ ਕਰਨ ਤੇ ਝੋਨਾ ਕਿੱਥੋਂ ਆਊਗਾ?
ਤੇ ਜਿਹੜੀਆਂ ਪੰਜਾਬੀ ਦਾ ਰੋਜ਼ਗਾਰ ਖੋਈ ਜਾ ਰਹੇ ਨੇ।
ਮੇਰੀ ਗੱਲ ਸੁਣੋ, ਪੰਜਾਬੀ ਵੀ ਸਾਡੇ ਆਪਣੇ ਆ, ਮੈਂ ਪੰਜਾਬੀ ਆ, ਅਸੀਂ ਇੱਕ ਹੋ ਕੇ ਚੱਲੀਏ ਸਾਰੇ ਪ੍ਰਵਾਸੀ ਪੰਜਾਬੀ ਭਾਈ ਭਾਈ।
ਨਹੀਂ, ਜਿਹੜੇ ਭਰਾ ਫਿਰ ਤੰਗ ਕਰਦੇ ਨਹੀਂ ਪਿੰਡਾਂ 'ਚ, ਅਮਿਤ ਜੀ, ਪਿੰਡਾਂ ਦੇ ਵਿੱਚ ਮੇਰੀ ਗੱਲ ਸੁਣੋ, ਜਾ ਕੇ ਲੋਕ ਇੱਥੇ ਤੱਕ ਕਹਿੰਦੇ ਕਿ ਇਹ ਜਿਹੜੇ ਨੇ ਘੱਟੋ ਘੱਟ ਕੱਪੜੇ ਤਾਂ ਪਾ ਲੈਣੇ, ਤਾਂ ਬਿਨਾਂ ਕੱਪੜਿਆਂ ਦੇ ਹੀ ਜਿਹੜੇ ਪਿੰਡਾਂ ਦੀਆਂ ਸੱਥਾਂ 'ਤੇ ਬੈਠਣ ਲੱਗ।
ਜੇ ਅਸੀਂ ਇੱਕ ਹੋ ਕੇ ਚੱਲਾਂਗੇ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਸਾਡਾ ਭਾਰਤ ਇੱਕ ਬਹੁਤ ਵਧੀਆ ਸੋਨੇ ਦੀ ਚਿੜੀ ਹੈ ਪੱਤਰਕਾਰ ਸਾਹਿਬ, ਇਕੱਠੇ ਇੱਕ ਮਤਲਬ ਮੈਂ ਕਹਿੰਦਾ ਇੱਕ ਗੁਲਦਸਤਾ ਹੈ, ਇਹਨੂੰ ਨਾ ਤੋੜਨ ਦੀ ਤੁਸੀਂ ਕੋਸ਼ਿਸ਼ਾਂ ਕਰੋ, ਇਹੋ ਜਿਹੇ ਸਵਾਲ ਨਾ ਕਰਿਆ ਕਰੋ। ਇਹ ਕਰਿਆ ਕਰੋ ਕਿ Amit Arora ਬੋਲਿਆ ਪੰਜਾਬ ਦੇ ਵਿੱਚ ਪ੍ਰਵਾਸੀ ਭਾਈਚਾਰੇ ਦੇ ਹੱਕ ਦੇ ਵਿੱਚ, ਅਸੀਂ Amit Arora ਦੇ ਨਾਲ ਆ ਕਿ Amit Arora ਨੇ ਪ੍ਰਵਾਸੀਆਂ ਦੇ ਹੱਕ ਦੇ ਵਿੱਚ ਆਵਾਜ਼ ਚੱਕੀ ਹੈ ਔਰ ਬਹੁਤ ਜਲਦ Ludhiana ਦੇ ਵਿੱਚ ਪ੍ਰਵਾਸੀਆਂ ਦੇ ਹੱਕ ਦੇ ਵਿੱਚ ਇੱਕ ਰੈਲੀ ਵੀ ਕੱਢੂੰਗਾ। ਮੇਰੀ ਗੱਲ ਸੁਣੋ, ਔਰ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਪ੍ਰਵਾਸੀਆਂ ਦੇ ਹੱਕ ਦੇ ਵਿੱਚ ਪ੍ਰਚਾਰ ਵੀ ਕਰੂੰਗਾ, ਕਿਉਂਕਿ ਇਹ ਪੰਜਾਬ ਸਭ ਦਾ ਵੈ, ਹਿੰਦੁਸਤਾਨ ਸੋਨੇ ਦੀ ਚਿੜੀਆ, ਪੰਜਾਬ ਸੋਨੇ ਦੀ ਚਿੜੀਆ ਹੈ। ਔਰ ਮੈਂ ਕਹਿੰਦਾ ਸਾਡਾ ਭਾਈਚਾਰਾ ਇੱਕ ਹੈ ਔਰ ਹਮ ਪੰਜਾਬੀ ਔਰ ਪ੍ਰਵਾਸੀ ਭਾਈਚਾਰਾ ਆਪਣਾ ਏਕ ਰੱਖेंगे।
ਜੇ ਕੱਲ ਨੂੰ ਇਹੀ ਭਾਈਚਾਰਾ ਜਿਹਨੂੰ ਤੁਸੀਂ ਅੱਜ ਐਡਾ ਵੱਡਾ ਦਾਅਵਾ ਕਰਦੇ ਹੋ, ਕੱਲ ਨੂੰ ਇਹੀ ਪ੍ਰਵਾਸੀ ਆ ਕੇ ਤੁਹਾਡੇ ਤੇ ਰਾਜ ਕਰਨ ਲੱਗ ਗਏ ਫਿਰ?
ਮੇਰੀ ਗੱਲ ਸੁਣੋ ਜੀ, ਮੇਰੀ ਗੱਲ ਸੁਣੋ ਪ੍ਰਭੂ ਜੀ, ਤੁਸੀਂ ਫਿਰ ਆਪਣੇ ਨੂੰ ਸਾਨੂੰ ਫਿਰ ਤੋੜਨ ਦੀ ਕੋਸ਼ਿਸ਼ਾਂ ਕਰ ਰਹੇ ਹੋ, ਕਿਉਂ ਕਰ ਰਹੇ ਹੋ? ਰਾਜ ਕਰਨ ਨੂੰ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਤੁਸੀਂ ਇਹੋ ਜਿਹੀ ਗੱਲ ਨਾ ਕਰੋ। ਸਾਡਾ ਭਾਰਤ ਇੱਕ ਹੈ, ਸਾਡਾ ਦੇਸ਼ ਇੱਕ ਹੈ।
ਨਹੀਂ, ਪੰਜਾਬੀਆਂ ਦੇ ਹੱਕ ਪਰੇ ਹੈ ਨਾ, ਪੰਜਾਬੀਆਂ ਦੇ ਹੱਕ ਨਹੀਂ ਹੈ।
ਮੇਰੀ ਯਾਰ ਪੰਜਾਬ, ਮੈਂ ਪੰਜਾਬੀ ਹਾਂ, ਮੈਂ ਖੁਸ਼ ਹਾਂ, ਮੇਰੇ ਨਾਲ ਮੇਰੇ ਪ੍ਰਵਾਸੀ ਵੀ ਖੁਸ਼ ਨੇ ਤੇ ਉਹ ਵੀ ਹਿੰਦੁਸਤਾਨ 'ਚ ਹੀ ਰਹਿੰਦੇ ਆ।
ਤੁਸੀਂ ਆਪਣਾ ਹੱਕ ਕਿਉਂ ਦੇ ਰਹੇ ਹੋ?
ਉਹ ਕਿੱਥੋਂ ਆਏ ਨੇ? ਹਿੰਦੁਸਤਾਨ 'ਚ ਹੀ ਪੰਜਾਬ ਹੈ, ਭਾਰਤ 'ਚ ਹੀ ਪੰਜਾਬ ਹੈ।
ਤੇ ਇਹ ਮੰਗ ਜਾਇਜ਼ ਨਹੀਂ, ਇਹ ਮੰਗ ਜਾਇਜ਼ ਨਹੀਂ ਜੋ।
ਕਿਉਂ ਜਾਇਜ਼ ਨਹੀਂ? ਕਿਉਂ ਜਾਇਜ਼ ਨਹੀਂ? ਤੁਸੀਂ ਦੱਸ ਦਿਓ ਕਿਉਂ ਜਾਇਜ਼ ਨਹੀਂ?
ਨਹੀਂ Amit Arora ਜੀ, ਮੇਰੀ ਇੱਕ ਗੱਲ ਸੁਣ,
ਤੁਸੀਂ ਦੱਸੋ ਕਿਉਂ ਜਾਇਜ਼ ਨਹੀਂ, ਮੈਨੂੰ ਦੱਸੋ। ਕਿਆ ਮੈਂ ਕਹਿੰਦਾ ਉਹ ਭਾਰਤੀ ਨਹੀਂ ਹੈ? ਕਿਆ ਹਿੰਦੁਸਤਾਨੀ ਨਹੀਂ ਪ੍ਰਵਾਸੀ?
ਤੇ ਪੰਜਾਬੀ ਭਾਰਤੀ ਨਹੀਂ ਹੈ?
ਪੰਜਾਬੀ ਤਾਂ ਅਸੀਂ ਹੈ ਹੀ ਆ। ਉਹ ਸਾਡੇ ਪੰਜਾਬ 'ਚ ਮੈਂ ਕਹਿੰਦਾ ਸਾਰੇ, ਮੈਂ ਕਹਿੰਦਾ ਜਿੱਥੇ ਦੇ ਲੋਕ, ਰਾਜਸਥਾਨ ਦੇ ਲੋਕ ਵੀ ਰਹਿੰਦੇ ਆ, ਹਿਮਾਚਲ ਦੇ ਲੋਕ ਵੀ ਰਹਿੰਦੇ ਆ, ਹਰਿਆਣਾ ਦੇ ਲੋਕ ਵੀ ਰਹਿੰਦੇ ਆ, ਸਾਰੇ ਰਹਿੰਦੇ ਆ, ਸਾਨੂੰ ਕੋਈ ਇਤਰਾਜ਼ ਨਹੀਂ।
ਕ੍ਰਾਈਮ ਡਾਟਾ ਕਿਹਦਾ? ਕ੍ਰਾਈਮ ਡਾਟਾ ਕਿਹਦਾ? ਮੇਰੀ ਗੱਲ ਸੁਣ ਲਓ, ਅੱਜ ਕ੍ਰਾਈਮ ਡਾਟਾ ਕਿਹਦਾ?
ਮੈਂ ਕਹਿੰਦਾ ਇਸ ਟਾਈਮ ਪੰਜਾਬ ਦੇ ਵਿੱਚ ਕ੍ਰਾਈਮ ਜ਼ੀਰੋ ਹੋ ਚੁੱਕਿਆ। ਭਗਵੰਤ ਮਾਨ ਦੀ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ, ਗੈਂਗਸਟਰਾਂ ਨੂੰ ਖਤਮ ਕਰਤਾ ਭਗਵੰਤ ਮਾਨ ਸਾਹਿਬ ਨੇ, ਅੱਤਵਾਦ ਦਾ ਜਿਹੜਾ ਮਾੜਾ ਜਿਹਾ ਮੋੜ ਉੱਠਿਆ ਸੀ, ਖਤਮ ਕਰਤਾ। ਮੈਂ ਭਗਵੰਤ ਮਾਨ ਸਰਕਾਰ ਨੂੰ ਸਲੂਟ ਕਰਦਾ ਦਿਲੋਂ ਕਿ ਇਹ ਡਾਇਮੰਡ ਸੀਐਮ ਹੈ। ਅਗਲੀ ਚੋਣਾਂ 'ਚ ਵੀ, ਅਗਲੇ ਜਿਹੜੇ 2027 ਚੋਣਾਂ ਵੀ ਆਣੀਆਂ, ਮੈਂ ਕਹਿੰਦਾ ਭਗਵੰਤ ਮਾਨ ਦੁਬਾਰਾ ਸੀਐਮ ਬਣੇ, ਕਿਉਂਕਿ ਜਿਹੜਾ ਇਹ ਵਧੀਆ, ਬਹੁਤ ਵਧੀਆ ਕੰਮ ਕਰ ਰਿਹਾ। ਅਸੀਂ ਬਿਲਕੁਲ ਬਿਲਕੁਲ ਜਿਹੜਾ ਮੇਰੀ ਸ਼ਿਵ ਸੈਨਾ ਲਾਇਨ ਹੈ, ਬਿਲਕੁਲ ਭਗਵੰਤ ਮਾਨ ਸਾਹਿਬ ਦੇ ਨਾਲ ਹੈ, ਔਰ ਪ੍ਰਵਾਸੀ ਭਾਈਚਾਰਾ ਵੀ ਅੱਜ ਦੇਖੋ ਭਗਵੰਤ ਮਾਨ ਦੇ ਸਾਹਿਬ ਦੇ ਨਾਲ ਹੋ ਗਿਆ।
ਨਹੀਂ, ਇਹ ਤਾਂ ਵੋਟਾਂ ਦਾ ਚੱਕਰ ਹੈ ਕਿ ਅੱਜ ਤਾਂ ਆਪਾਂ ਨੂੰ ਵੀ ਪਤਾ ਸਨਅਤੀ ਸ਼ਹਿਰ ਹੈ Ludhiana, ਅੱਜ ਸਨਅਤੀ ਸ਼ਹਿਰ Ludhiana ਸਭ ਤੋਂ ਵੱਧ ਇੱਥੇ ਪ੍ਰਵਾਸੀ ਬੈਠੇ ਹੈ, ਤਾਂ ਹੀ ਤਾਂ ਵੋਟਾਂ ਬਣਦੀਆਂ ਨੇ, ਤਾਂ ਹੀ ਵੋਟਾਂ ਬਣਦੀਆਂ ਨੇ, ਤੁਹਾਨੂੰ ਵੋਟਾਂ ਤਾਂ ਹੀ ਬਣ ਪੈਂਦੀਆਂ ਨੇ ਨਾ।
ਮੇਰੀ ਗੱਲ ਕਿਹੜੀ ਮੇਰੀ ਤੁਹਾਨੂੰ ਨਹੀਂ, ਤੁਹਾਨੂੰ ਦੁੱਖ ਹੈ, ਤੁਹਾਨੂੰ ਦੁੱਖ ਹੈ ਮੈਨੂੰ। ਮੈਂ ਵੋਟ ਲੈ ਰਿਹਾ, ਮੈਂ ਵੋਟ ਲੈ ਰਿਹਾ, ਮੈਂ ਵੋਟ ਲੈ ਰਿਹਾ, ਮੈਂ ਵੋਟ ਮੰਗ ਰਿਹਾ, ਮੈਂ ਸਰਕਾਰ ਦੀ ਤਾਰੀਫ ਕਰ ਰਿਹਾ ਵਾ।
ਤੇ ਤੁਸੀਂ ਇਹ ਕਹਿ ਤਾਂ ਰਹੇ ਹੋ, ਤੁਸੀਂ ਅਪੀਲ ਕਰ ਤਾਂ ਰਹੇ, ਤੁਸੀਂ ਅਪੀਲ ਤਾਂ ਕਰ, ਤੁਸੀਂ ਅਪੀਲ ਕਰ ਨਹੀਂ, ਤਾਂ ਹੀ ਵੋਟਾਂ ਲੈਣ, ਤਾਂ ਹੀ ਤਾਂ ਦੋ ਦੋ ਵੋਟਾਂ।
ਤੁਸੀਂ ਸਰਕਾਰ ਤੋਂ ਦੁਖੀ ਹੋ? ਤੁਸੀਂ ਸਰਕਾਰ ਤੋਂ ਦੁਖੀ ਹੋ? ਮੇਰੀ ਗੱਲ, ਤੁਸੀਂ ਸਰਕਾਰ ਤੋਂ ਦੁਖੀ ਹੋ?
ਨਹੀਂ, ਮੈਂ ਕੀ ਕਹਿ ਰਿਹਾ, ਮੈਂ ਕਹਿੰਦਾ ਸਰਕਾਰ ਕੋਈ ਆਵੇ, ਸਰਕਾਰ ਕੋਈ ਆਵੇ, ਸਰਕਾਰ ਕੋਈ ਆਵੇ, ਸਰਕਾਰ ਕੋਈ ਆਵੇ, ਸਰਕਾਰ ਕੋਈ ਆਵੇ।
ਮੈਂ ਸਰਕਾਰ ਤੋਂ ਸੁਖੀ ਆ। ਮੇਰੇ ਪੰਜਾਬ ਦੀ ਸਰਕਾਰ ਸਾਰਿਆਂ ਨਾਲੋਂ ਵਧੀਆ ਵਾ। ਮੇਰੇ ਪੰਜਾਬ ਦੀ ਸਰਕਾਰ ਸਾਰਿਆਂ ਨਾਲੋਂ ਵਧੀਆ ਹੈ। ਜਿੰਨੇ ਤੁਸੀਂ ਇੱਕ ਚੀਜ਼ ਦੇਖੋ, ਭਗਵੰਤ ਮਾਨ ਸਾਹਿਬ ਨੇ ਕਿੰਨਾ ਵਧੀਆ ਗੱਲ ਬਿਆਨ ਦਿੱਤਾ, ਤੁਸੀਂ ਇਹ ਤੋਂ ਖੁਸ਼ ਨਹੀਂ ਹੋ?
ਨਹੀਂ, ਦੋ ਨਹੀਂ, ਦੋ ਦੋ ਸਟੇਟਾਂ ਦੇ ਵੋਟਾਂ ਦਾ ਅਧਿਕਾਰ ਕਿੱਦਾਂ ਦੇ ਦਈਏ?
ਉਹਨਾਂ ਨੇ ਯਾਰ ਦੋ ਦੋ ਵੋਟਾਂ ਕਿੰਨੇ ਕਹਿ ਦਿੱਤੀ ਤੁਹਾਨੂੰ?
ਦੋ ਦੋ ਆਧਾਰ ਕਾਰਡ ਬਣਦੇ ਆ, ਦੋ ਦੋ ਆਧਾਰ ਕਾਰਡ ਬਣਦੇ ਤਾਂ ਹੀ ਬਣਦੀਆਂ ਨੇ ਨਾ, ਤਾਂ ਹੀ ਬਣਦੀਆਂ ਨੇ ਨਾ।
ਆਪਣੇ ਆਪ ਹੀ ਗੱਲਾਂ ਉਹ ਸਰਕਾਰ ਦੇਖੇ, ਉਹ ਸਰਕਾਰ ਦੇਖੇ, ਉਹ ਸਰਕਾਰ ਦਾ ਕੰਮ ਹੈ। ਮੈਂ ਸਰਕਾਰ ਦੀ ਤਾਰੀਫ ਕਰਦਾ ਕਿ ਉਹਨਾਂ ਨੇ ਇੱਕ ਗੱਲ ਕਹੀ ਹੈ ਕਿ ਇਹ ਸਾਰਾ ਭਾਈਚਾਰਾ ਇੱਕ ਬਣਾ ਕੇ ਰੱਖੋ, ਜਿਹੜਾ ਗਲਤ ਕੰਮ ਕਰੂਗਾ, ਠੀਕ ਹੈ, ਉਹ ਚਾਹੇ ਕੋਈ ਵੀ ਹੋਵੇ, ਕਿਸੇ ਧਰਮ ਦਾ ਵੀ ਹੋਵੇ, ਚਾਹੇ ਹਿੰਦੂ ਹੋਵੇ, ਚਾਹੇ ਕੋਈ ਵੀ ਧਰਮ ਦਾ ਹੋਵੇ, ਮੈਂ ਕਹਿੰਦਾ ਉਹ ਬਖਸ਼ਿਆ ਨਾ ਜਾਵੇ।
ਲੱਭਣਾ ਕਿੱਥੋਂ ਹੈ ਜਦੋਂ ਉਹਦਾ ਆਧਾਰ ਕਾਰਡ ਹੀ, ਮੇਰੀ ਗੱਲ ਸੁਣੋ, ਪੰਜਾਬ ਦਾ ਆਧਾਰ ਕਾਰਡ ਬਣਾ ਕੇ ਉਹ ਇੱਥੇ ਬੈਠ ਗਿਆ ਕਮਰੇ 'ਚ।
ਭਾਈ ਸਾਹਿਬ ਮੇਰੀ ਗੱਲ ਸੁਣੋ, ਸਰਕਾਰ ਦਾ ਕੰਮ ਹੈ, ਪਰ ਕਿਸੇ ਦੇ ਉੱਤੇ ਜ਼ੁਲਮ ਕਰਨਾ, ਕਿਸੇ ਨੂੰ ਧੱਕੇ ਮਾਰ ਕੇ ਰੋਜ਼ਗਾਰ ਬੰਦ ਕਰਾਉਣਾ, ਕਿਆ ਇਹ ਕਿਹੜੀ ਗੁੰਡਾਗਰਦੀ ਹੋ ਗਈ? ਇਹ ਜਿਹੜੇ ਜਾ ਜਾ ਕੇ ਦੇਖੋ ਤੁਸੀਂ ਰੋਜ਼ਗਾਰ ਬੰਦ ਕਰਾ ਰਹੇ ਹੈ, ਧੱਕੇ ਮਾਰ ਰਹੇ ਹੈ, ਕਾਹਦੀ? ਮੈਂ ਕਹਿੰਦਾ ਕਿ ਸਾਰਿਆਂ ਨਾਲੋਂ ਪਹਿਲਾਂ ਕੋਈ ਵੀ ਮੇਰੇ ਪ੍ਰਵਾਸੀ ਭਾਈਚਾਰੇ ਨੂੰ ਕੋਈ ਵੀ ਮੈਂ ਕਹਿੰਦਾ ਤੰਗ ਪਰੇਸ਼ਾਨ ਕਰਦਾ, ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਦਿਓ, ਕਿਉਂਕਿ ਇਹ ਦੇਣੀ ਜ਼ਰੂਰੀ ਹੈ ਤੁਹਾਡੀ। ਸਾਡੇ ਪੰਜਾਬ ਦੇ ਵਿੱਚ ਭਗਵੰਤ ਮਾਨ ਸਾਹਿਬ ਦੀ ਸਰਕਾਰ ਹੈ ਔਰ ਪ੍ਰਸ਼ਾਸਨ ਬਿਲਕੁਲ ਪ੍ਰਸ਼ਾਸਨ ਨੇ ਇੱਕ ਅਪੀਲ ਕੀਤੀ ਹੈ ਕਿ ਸਾਰਾ ਭਾਈਚਾਰਾ ਇੱਕ ਹੈ, ਹਰ ਕਿਸੇ ਨੂੰ ਰਹਿਣ ਦਾ ਹੱਕ ਹੈ ਪੰਜਾਬ ਦੇ ਵਿੱਚ ਵੀ, ਕਿ ਉਹ ਪੰਜਾਬ ਸਾਡਾ ਇੱਕ ਹੈ, ਭਾਰਤ 'ਚ ਇੱਕ ਹੈ, ਕੋਈ ਸੋਨੇ ਦੀ ਚਿੜੀਆ ਹੈ। ਅਸੀਂ ਸਾਰੇ ਭਾਈਚਾਰੇ ਵਿੱਚ ਅਸੀਂ ਖੁਸ਼ ਹਾਂ।
ਅੱਛਾ Amit Arora ਜੀ, ਕਿ ਅਗਰ ਕੱਲ ਨੂੰ ਇਸੇ ਤੁਹਾਡੇ ਪ੍ਰਵਾਸੀ ਭਾਈਚਾਰੇ ਦੇ ਵਿੱਚੋਂ ਕੋਈ ਐਮਐਲਏ ਬਣ ਜਾਂਦਾ, Amit Arora ਖੁਸ਼ ਹੈ?
ਯਾਰ ਮੇਰੀ ਗੱਲ ਸੁਣੋ, ਜੇ ਬਣੂਗਾ ਤੇ ਤੁਹਾਨੂੰ ਕੋਈ ਦਿੱਕਤ ਹੋ ਰਹੀ, ਪਰੇਸ਼ਾਨੀ ਹੋ ਰਹੀ ਹੈ?
ਨਹੀਂ, ਮੈਨੂੰ ਤੁਸੀਂ ਦੱਸੋ।
ਅਗਲੇ ਦੇ ਕਰਮ ਹੈ, ਅਗਲੇ ਨੇ ਸੇਵਾ ਕਰਨੀ ਹੈ, ਕਰੇ ਸੇਵਾ। ਤੁਸੀਂ ਮੈਂ ਕਹਿੰਦਾ ਪ੍ਰਵਾਸੀਆਂ ਦੇ ਮਗਰ ਹੀ ਪੈ ਗਏ ਯਾਰ, ਤੁਹਾਨੂੰ ਪੱਤਰਕਾਰ ਸਾਹਿਬ ਬਣਾਇਆ ਕਿਹਨੇ ਹੈ? ਪ੍ਰਵਾਸੀਆਂ ਦੇ ਮਗਰ ਤੁਸੀਂ ਕੱਲ੍ਹ ਹੀ ਪੈ ਗਏ ਹੋ। ਪ੍ਰਵਾਸੀਆਂ ਦੇ ਹੱਕ ਦੀ ਗੱਲ ਬੋਲੋ, ਇਹ ਸਾਡੇ ਭਾਰਤੀ ਨੇ, ਹਿੰਦੁਸਤਾਨੀ ਨੇ, ਅਸੀਂ ਹਮ ਪ੍ਰਵਾਸੀ ਕੇ ਸਾਥ ਹੈ, ਬੋਲ ਦੋ ਇੱਕ ਵਾਰੀ ਯਾਰ, ਜਨਤਾ ਵੀ ਤੁਹਾਨੂੰ ਦੇਖ ਰਹੀ ਹੈ।
ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਜੀ, ਮੈਂ ਤਾਂ ਪੰਜਾਬੀਆਂ ਦੇ ਹੱਕ ਦੀ ਗੱਲ ਕਰਦਾ।
ਤੁਸੀਂ ਇੱਕ
ਅੱਜ ਰੋਜ਼ਗਾਰ ਖੋਇਆ ਜਾ ਰਿਹਾ, ਆਪਾਂ
ਪੰਜਾਬੀ ਆ, ਮੈਂ ਪੰਜਾਬੀ ਆ ਨਾ, ਮੈਂ ਹਿੰਦੂ ਆ, ਮੈਂ ਪੰਜਾਬੀ ਆ, ਮੈਂ ਪ੍ਰਵਾਸੀਆਂ ਦੇ ਹੱਕ 'ਚ ਕੋਈ ਸਾਡਾ ਰੋਜ਼ਗਾਰ ਨਹੀਂ ਖੋਇਆ ਜਾ ਰਿਹਾ, ਸਾਰੇ ਅਸੀਂ ਖੁਸ਼ ਆ।
ਕਿਉਂ ਆਪਾਂ ਸਬਜ਼ੀ ਮੰਡੀ ਚੱਲੀਏ, ਮੈਨੂੰ ਦੱਸ ਦਿਓ ਕਿਹੜਾ ਬੈਠਾ ਉੱਥੇ ਪੰਜਾਬੀ?
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਕਿਉਂ ਕਿਸੇ ਤੁਸੀਂ ਢਿੱਡ ਤੇ ਲੱਤ ਮਾਰਦੇ ਹੋ?
ਆਪਾਂ ਕਿਸੇ
ਉਹ ਵੀ ਉਹ ਹਿੰਦੁਸਤਾਨ 'ਚ ਹੀ ਰਹਿ ਰਹੇ, ਉਹ ਤੁਹਾਡੇ ਕੱਲ ਢਿੱਡ ਤੇ ਲੱਤ ਵੱਜੀ, ਉਹ ਵੀ ਹਿੰਦੁਸਤਾਨ 'ਚ ਹੀ ਰਹਿ ਰਹੇ ਨੇ।
ਸਾਡੇ ਢਿੱਡ ਤੇ ਲੱਤ ਨਹੀਂ ਵੱਜਦੀ।
ਪ੍ਰਵਾਸੀ ਜਿਹੜੇ ਮੇਰੇ ਭਰਾ ਨੇ, ਹਿੰਦੁਸਤਾਨ 'ਚ ਹੀ ਰਹਿ ਰਹੇ, ਪੰਜਾਬ 'ਚ ਹੀ ਰਹਿ ਰਹੇ ਆ।
ਕੰਮ ਕਰਨ, ਜਾਇਜ਼ ਤਰੀਕੇ ਨਾਲ ਕਰਨ।
ਤੇ ਜਾਇਜ਼ ਤਰੀਕੇ ਨਾਲ ਕਰ ਰਹੇ, ਜੇ ਸਬਜ਼ੀ ਵੇਚਣਾ ਗਲਤ ਹੈ?
ਨਹੀਂ, ਜਿਹੜੇ ਦੋ ਦੋ ਆਧਾਰ ਕਾਰਡ ਬਣਾਉਂਦੇ ਆ, ਵੋਟਰ ਕਾਰਡ ਬਣਾਉਂਦੇ ਆ, ਉਹਦੀ ਜਾਂਚ ਹੋਣੀ ਚਾਹੀਦੀ ਹੈ ਨਹੀਂ?
ਤੁਸੀਂ ਮੈਂ ਉਹ ਬਾਬਾ ਜੀ, ਇਹ ਸਰਕਾਰ, ਹਾਂ, ਇਹ ਹੋਣੀ ਚਾਹੀਦੀ, ਸਰਕਾਰ ਦੇਖੇ, ਸਰਕਾਰ ਨੂੰ ਜਾਂਚ ਕਰਨੀ ਚਾਹੀਦੀ ਹੈ ਇਹ ਉਹਨਾਂ ਨੂੰ।
ਹਾਂ,
ਹਾਂ, ਇਹ ਸਰਕਾਰ ਨੂੰ ਜਾਂਚ ਕਰੇ, ਸਰਕਾਰ ਦਾ ਕੰਮ ਹੈ, ਇਹ ਸਰਕਾਰ ਨੂੰ ਆਪਣੇ ਕੰਮ ਕਰਨੇ ਚਾਹੀਦੇ ਹੈ। ਜਿਹੜਾ ਕੋਈ ਕਾਨੂੰਨ ਹੱਥ ਵੀ ਲੈਂਦਾ, ਸਰਕਾਰ ਉਹਨੂੰ ਵੱਧ ਤੋਂ ਵੱਧ, ਪ੍ਰਸ਼ਾਸਨ ਉਹਨੂੰ ਕਾਨੂੰਨ ਰਾਹੀਂ ਸਜ਼ਾ, ਵੱਧ ਤੋਂ ਵੱਧ ਸਜ਼ਾ ਵੀ ਹੋਣੀ ਚਾਹੀਦੀ ਹੈ।
ਅੱਛਾ, ਚਲੋ ਬਿਲਕੁਲ ਸਹੀ ਗੱਲ ਹੈ। ਜਿਹੜੇ ਆਧਾਰ ਕਾਰਡ ਦੋ ਦੋ ਬਣਦੇ ਆ ਜਾਂ ਵੋਟਰ ਕਾਰਡ ਬਣਦੇ ਆ, ਉਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ, Amit Arora ਜੀ ਵੀ ਮੰਨਦੇ ਆ। ਹੁਣ ਆਪਾਂ ਇੱਕ ਸਿੱਧਾ ਸਿੱਧਾ ਸਵਾਲ ਪੁੱਛ ਲੈਂਦੇ ਆ ਕਿ ਪੰਜਾਬ ਔਰ ਖਾਸ ਕਰਕੇ ਮੈਂ ਲੁਧਿਆਣੇ ਦੀ ਗੱਲ ਕਰ ਲਾਂ, ਲੁਧਿਆਣੇ ਦੇ ਵਿੱਚ ਅਗਰ ਪ੍ਰਵਾਸੀ ਇੱਥੇ ਹੋਰ ਜ਼ਿਆਦਾ ਵੱਧ ਜਾਂਦੇ ਆ ਤਾਂ ਕਿਆ ਵਾਕਈ Ludhiana ਵਾਸੀ, ਖਾਸ ਕਰ ਪੰਜਾਬੀ, ਸੇਫ ਸਮਝਣਗੇ ਆਪਣੇ ਆਪ?
ਮੇਰੀ ਗੱਲ ਸੁਣੋ ਜੀ, ਮੈਂ ਤਾਂ ਸਿੱਧੀ ਚੈਨਲ ਤੇ ਗੱਲ ਕਰਦਾ।
ਤੁਸੀਂ ਦੱਸ, ਸੇਫ ਸਮਝਣਗੇ?
ਸੁਣੋ ਸੁਣੋ ਸੁਣੋ, ਮੈਂ ਕੀ ਕਹਿਣਾ, ਸੇਫ ਹਾਂ ਅਸੀਂ, ਇਹ 'ਚ ਕਾਹਦੀ ਗੱਲ ਹੈ? अगर हम एक होंगे तो सेफ होंगे। एक का मतलब क्या है कि हम भारतीय हिंदुस्तानी एक हैं तो सेफ हैं। ਸਮਝ ਗਏ? ਇਹ ਤੁਸੀਂ ਲੋਕ ਹੋ ਜਿਹੜੇ ਪੱਤਰਕਾਰ ਮੇਰੇ ਤੋਂ ਇੰਟਰਵਿਊ ਲੈਣ ਆਏ ਨੇ ਹੋ, ਜਿਹੜੇ ਹਮੇਸ਼ਾ ਭਾਈਚਾਰੇ ਨੂੰ ਤੋੜਨ ਦੀ ਗੱਲਾਂ ਕਰਦੇ ਹੋ। ਕਦਾ ਨਹੀਂ ਮੈਨੂੰ ਸਮਝ ਨਹੀਂ ਆਉਂਦੀ ਕਿ ਤੁਸੀਂ ਭਾਈਚਾਰਾ ਜੋੜਨ ਨੂੰ ਆਉਂਦੇ ਜਾਂ ਤੁੜਵਾਉਣ ਨੂੰ ਆਉਂਦੇ ਹੋ। ਇੱਕ ਕਰੋ ਆਪਣਾ, ਜੇ ਆਪਾਂ ਤੁਸੀਂ ਮੀਡੀਆ ਹੋ, ਦੇਸ਼ ਦਾ ਸਤੰਭ ਹੋ, ਪਰ ਸਾਨੂੰ ਇੱਕ ਹੀ ਰਹਿਣਾ ਚਾਹੀਦਾ ਵੈ। ਔਰ ਤੁਸੀਂ ਆਵਾਜ਼ ਵੀ ਦਿਆ ਕਰੋ ਸਾਡੇ ਆਵਾਮ ਨੂੰ, ਸਾਡੇ ਹਿੰਦੁਸਤਾਨ ਨੂੰ ਕਿ ਹਮ ਸਭ ਇੱਕ ਹੈ ਔਰ ਪੰਜਾਬ ਦੇ ਦਰਵਾਜ਼ੇ ਪ੍ਰਵਾਸੀਆਂ ਲਈ ਖੁੱਲੇ ਹੈ ਔਰ ਜਿਹੜਾ ਵੀ ਕੋਈ ਪ੍ਰਵਾਸੀ ਨੂੰ ਤੰਗ ਪਰੇਸ਼ਾਨ ਕਰੇ, ਉਹ Amit Arora ਨਾਲ ਕੰਟੈਕਟ ਕਰੇ।
Amit Arora ਜੀ, ਉਹ ਤਾਂ ਪਹਿਲਾਂ ਹੀ ਇੰਨਾ ਸਿਰ ਚੜ ਚੁੱਕੇ ਆ ਕਿ ਅੱਜ ਮੇਰੀ ਗੱਲ ਸੁਣੋ, ਪੁਲਾਂ ਦੇ ਪੁਲ ਰੋਕ ਕੇ ਬਹਿ ਜਾਂਦੇ ਆ, ਥਾਣਿਆਂ ਦੇ ਬਾਹਰ ਬਹਿ ਜਾਂਦੇ ਆ, ਫੈਕਟਰੀ 'ਚ ਕੋਈ ਘਟਨਾ ਹੋ ਜਾਵੇ, ਠੇਕੇਦਾਰ ਆ ਕੇ ਉੱਥੇ ਧਰਨਾ ਲਾ ਕੇ ਬਹਿ ਜਾਂਦੇ ਆ।
ਮੇਰੀ ਗੱਲ ਸੁਣੋ ਜੇ
ਸਸਰਾਲੀ ਦੇ ਵਿੱਚ, ਤੁਹਾਨੂੰ ਇੱਕ ਗੱਲ ਦੱਸ ਦਿਓ, ਸਸਰਾਲੀ ਦੇ ਵਿੱਚ ਕਿੰਨੇ ਕੁ ਪ੍ਰਵਾਸੀ ਇੱਕ ਬੋਰੀ ਚੱਕਦੇ ਹੋਏ ਦਿਖਾਈ ਦਿੱਤੇ?
ਮੇਰੀ ਗੱਲ ਸੁਣੋ, ਜਿੱਥੇ ਕੋਈ ਕ੍ਰਾਈਮ ਹੋਏਗਾ, ਕਾਨੂੰਨ ਸਜ਼ਾ ਦੇਗਾ। ਸੁਣੋ ਮੇਰੀ ਗੱਲ ਸੁਣੋ, ਗੱਲ ਸੁਣੋ।
ਮੈਂ ਤੇ ਇੱਥੇ ਕ੍ਰਾਈਮ ਦੀ ਗੱਲ ਹੀ ਨਹੀਂ ਕਰਦਾ।
ਤੁਸੀਂ ਕਿਹਾ ਕਿ ਧਰਨਾ ਲਾ ਕੇ ਬਹਿ ਜਾਂਦੇ ਆ, ਇਹ ਕਰਦੇ ਆ। ਜਦੋਂ ਸਾਨੂੰ ਸਾਡਾ ਹੱਕ ਨਹੀਂ ਮਿਲੂਗਾ ਤੇ ਅਸੀਂ ਕੀ ਕਰਾਂਗੇ? ਜਦੋਂ ਸਾਨੂੰ ਸਾਡਾ ਹੱਕ ਨਹੀਂ ਮਿਲੇਗਾ ਤੇ ਅਸੀਂ ਬੋਲਾਂਗੇ, ਅਸੀਂ ਕਰਾਂਗੇ। ਜੇ ਉਹ ਵਿਚਾਰੇ ਪ੍ਰਵਾਸੀ ਮਜ਼ਦੂਰ ਲੇਬਰੀ ਜਾਂ ਕੋਈ ਕੰਮ ਕਰਦੇ ਆ, ਠੀਕ ਹੈ, ਤੇ ਆਪਣੇ ਕੀ ਕਰਦੇ, ਰੋਜੀ ਰੋਟੀ ਕਮਾਉਣ ਨੂੰ ਕਰਦੇ ਨੇ। ਤੇ ਰੋਜੀ ਰੋਟੀ ਕਮਾਣਾ, ਇੱਕ ਮੇਰੀ ਗੱਲ, ਰੋਜੀ ਰੋਟੀ ਕਮਾਣਾ ਹਰ ਕਿਸੇ ਦਾ ਹੱਕ ਹੈ।
ਮੰਨਦੇ ਆ ਨਾ
ਅਸੀਂ ਵੀ ਕਮਾਉਂਦੇ ਆ, ਤੁਸੀਂ ਵੀ ਕਮਾਉਂਦੇ ਹੋ। ਇਹ ਤੁਹਾਡੀ ਡਿਊਟੀ ਹੈ, ਇਹ ਮੇਰੀ ਡਿਊਟੀ ਹੈ, ਮੈਂ ਜੋ ਕਮਾਨਾ, ਠੀਕ ਹੈ। ਇਸ ਲਈ ਕਦੀ ਕਿਸੇ ਦੇ ਹੱਕਾਂ ਬਾਰੇ ਨਹੀਂ, ਅਸੀਂ ਹਿੰਦੁਸਤਾਨ 'ਚ ਰਹਿੰਦੇ ਹਾਂ, ਅਸੀਂ ਇੱਕ ਆ। ਸਾਨੂੰ ਇੱਕ ਚੀਜ਼ ਕਹਿਣੀ ਚਾਹੀਦੀ ਹੈ ਕਿ ਹਮ ਹਿੰਦੁਸਤਾਨੀ ਹੈ, ਹਮ ਇੱਕ ਹੈ, ਹਮ ਭਾਰਤੀ हैं, हम एक रहेंगे और मेरा भारत सोने की चिड़िया है और प्रवासी हमारे भाई हैं।
ਅਰੋੜਾ ਜੀ, ਮੈਂ ਇਹੀ ਤਾਂ ਪੁੱਛਦਾ, ਉਦੋਂ ਏਕਤਾ, ਉਦੋਂ ਅਸੀਂ ਇੱਕ ਕਿੱਥੇ ਚਲੇ ਗਏ ਜਦੋਂ ਸਾਨੂੰ ਸਸਰਾਲੀ ਦੇ ਵਿੱਚ ਲੇਬਰ ਦੀ, ਮਿਹਨਤ ਦੀ, ਮੈਨ ਪਾਵਰ ਦੀ ਲੋੜ ਪਈ?
ਮੈਂ ਤੁਹਾਨੂੰ ਕੀ ਕਹਿ ਰਿਹਾ, ਸਾਰੇ ਸਪਸ਼ਟ ਗੱਲ ਕਰਤੀ ਤੁਹਾਨੂੰ ਮੈਂ, ਸਪਸ਼ਟ ਗੱਲ।
ਜਾਂ ਤੇ ਤੁਸੀਂ ਦੇਖਿਆ ਨਹੀਂ ਉੱਥੇ, ਹਰ ਨਹੀਂ ਦੇਖਿਆ ਹੋਣਾ।
ਹਾਂ, ਦੱਸ ਦਿਓ ਅਸੀਂ ਸ਼ਾਇਦ ਕਿਹੜੀ ਵੀਡੀਓ ਐਸੀ ਜਿਹੜੀ ਅਸੀਂ ਨਹੀਂ ਬਣਾਈ, ਤੁਸੀਂ ਦੱਸ।
ਚਲੋ ਮੈਂ ਕੀ ਕਹਿੰਦਾ ਜੀ, ਮੈਂ ਵੀ ਦੇਖਿਆ ਕਿ ਜਿੱਥੇ ਤੱਕ ਉਹਨਾਂ ਨੇ ਉਹਨਾਂ ਨੂੰ ਉਹ ਪ੍ਰਵਾਸੀਆਂ ਨੂੰ ਅਸੀਂ ਆਵਾਜ਼ ਦਿੱਤੀ ਹੈ, ਉਹ ਬਿਲਕੁਲ ਪੰਜਾਬੀਆਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ।
ਸਸਰਾਲੀ ਸੀਗੇ, ਤੁਸੀਂ ਬੰਦ ਤੇ ਸੀਗੇ।
ਹਰ ਜਗ੍ਹਾ, ਹਰ ਜਗ੍ਹਾ, ਹਰ ਜਗ੍ਹਾ ਮੇਰੇ ਸ਼ਿਵ ਸੈਨਿਕ ਹਰ ਜਗ੍ਹਾ ਗਏ ਹੋਏ ਸੀਗੇ।
ਮੈਂ ਸ਼ਿਵ ਸੈਨਿਕ ਦੀ ਗੱਲ ਹੀ ਨਹੀਂ ਕਰ ਰਿਹਾ।
ਯਾਰ ਫਿਰ ਮੈਂ ਹੀ ਕਹਿੰਦਾ ਮੇਰੇ ਸ਼ਿਵ ਸੈਨਿਕ ਮੇਰੇ ਨਾਲ
ਇਹਦਾ ਮਤਲਬ ਸ਼ਿਵ ਸੈਨਿਕ ਸਾਰੇ ਪ੍ਰਵਾਸੀ, ਕੋਈ ਪੰਜਾਬੀ
ਪ੍ਰਵਾਸੀ, ਮੇਰੇ ਪ੍ਰਵਾਸੀ ਵਿੰਗ ਹੈਗਾ ਮੇਰਾ, ਮੇਰੇ ਸ਼ਿਵ ਸੈਨਾ 'ਚ 50% 60% ਪ੍ਰਵਾਸੀ ਨੇ।
ਤੁਸੀਂ ਭੇਜੇ?
ਬਿਲਕੁਲ ਭੇਜੇਗੀ, ਮੇਰੇ ਹੈਗੇ ਨੇ। ਹੁਣ ਪ੍ਰਵਾਸੀਆਂ ਦੇ ਹੱਕ 'ਚ ਮਨੀਸ਼ ਵਰਮਾ ਦੀ ਅਗਵਾਈ ਦੇ ਵਿੱਚ ਪੰਜਾਬ 'ਚ ਇੱਕ ਰੈਲੀ ਹੋਏਗੀ।
ਨਹੀਂ, ਤੁਸੀਂ ਉੱਥੇ ਸਸਰਾਲੀ ਭੇਜੇ, ਬੰਦ ਤੇ ਭੇਜੇ?
ਕੀ ਕਹਿ ਰਿਹਾ ਮੈਂ? ਤੁਸੀਂ ਬੋਰਡ ਦੇਖਿਆ ਨਹੀਂ? ਬਿਲਕੁਲ ਸੇਵਾ ਕਰਨ ਮੇਰੇ ਸ਼ਿਵ ਸੈਨਿਕ ਹੈਗੇ ਸੀਗੇ, ਮੇਰੇ ਸ਼ਿਵ ਸੈਨਿਕ ਹੈਗੇ ਸੀਗੇ। ਔਰ ਮੇਰੇ ਨਾਲ ਪ੍ਰਵਾਸੀ ਭਾਈਚਾਰਾ ਘੱਟੋ ਘੱਟ 50% ਸ਼ਿਵ ਸੈਨਾ 'ਚ ਮੇਰੇ ਨਾਲ ਪ੍ਰਵਾਸੀ ਭਾਈਚਾਰਾ ਚੱਲਦਾ। ਕਿਉਂ ਨਹੀਂ? क्योंकि मेरे जो हिंदू भाई हैं, जो मेरे साथ प्रवासी भाई हैं, मेरे साथ करते हैं और मुझे मान है।
ਨਹੀਂ, ਹਿੰਦੂ ਭਾਈ ਅਮਿਤ ਜੀ ਠੀਕ ਹੈ, ਤੁਸੀਂ ਹਿੰਦੂ ਦਾ ਸ਼ਬਦ ਇਸਤੇਮਾਲ ਕਰ ਰਹੇ ਹੋ, ਹਿੰਦੂ ਭਾਈ ਹੈ। ਮੈਂ ਗੱਲ ਹਿੰਦੂ ਜਾਂ ਸਿੱਖ ਦੀ ਤਾਂ ਗੱਲ ਹੀ ਨਹੀਂ ਕਰ ਰਿਹਾ,
ਮੈਂ ਵੀ ਉਹ ਗੱਲ ਨਹੀਂ ਕਰ ਰਿਹਾ, ਤੁਸੀਂ ਗੱਲ ਕਹੀ ਹੈ ਮੈਨੂੰ। ਮੈਂ ਹੀ ਕਹਿ ਰਿਹਾ, ਮੈਂ ਤੇ ਪ੍ਰਵਾਸੀ ਗੱਲ, ਮੈਂ ਹੀ ਕਹਿੰਦਾ ਸਭ ਸਾਡਾ ਹਿੰਦੁਸਤਾਨ ਭਾਰਤ ਇੱਕ ਹੈ, ਠੀਕ ਹੈ।
ਮੈਂ ਤਾਂ ਪ੍ਰਵਾਸੀਆਂ ਦੀ ਗੱਲ ਕਹੀ ਹੈ। ਅੱਛਾ, ਜ਼ਮੀਨਾਂ ਦੇਣ ਦੇ ਹੱਕ 'ਚ ਹੈਗੇ ਹੋ?
ਉਹਨਾਂ ਦੀ ਬਿਲਕੁਲ।
ਪੰਜਾਬ ਦੀਆਂ ਜ਼ਮੀਨਾਂ
ਮੈਂ ਫਿਰ ਕੀ ਹੈ ਜੀ ਯਾਰ, ਮੈਂ ਕਹਿੰਦਾ ਯਾਰ ਮੇਰੀ ਗੱਲ ਸੁਣੋ, ਤੁਸੀਂ ਕਿਹਾ ਪੰਜਾਬੀਆਂ ਨੂੰ ਲਿੱਤੀ ਨਹੀਂ ਹੋਈ ਕਿਆ?
ਆਪਾਂ ਲੈ ਸਕਦੇ ਹਾਂ? ਆਪਾਂ ਹਿਮਾਚਲ 'ਚ ਜਗ੍ਹਾ ਲੈ ਸਕਦੇ?
ਤੁਸੀਂ ਫਿਰ ਉਧਰ ਹੀ ਗੱਲ ਕਰਦੇ ਯਾਰ।
ਨਹੀਂ, ਆਪ ਮੇਰੇ ਨਾਮ ਤੇ ਵੀ ਲਿੱਤੀ ਜਾ ਸਕਦੀ।
ਚਲੋ ਮੈਂ ਕਹਿੰਦਾ ਆਪਣੀ ਆਪਣੀ ਵਿਉਂਤ ਹੈ। ਮੇਰੀ ਸਰਕਾਰ ਆਏਗੀ ਜਦੋਂ ਪੰਜਾਬ 'ਚ, ਮੈਂ ਫਿਰ ਦੇਖਾਂਗਾ। ਜਿਹੜੇ ਸਰਕਾਰਾਂ ਆਈਆਂ ਉਹ ਸਰਕਾਰਾਂ ਦੇ ਕੰਮ ਨੇ, ਠੀਕ ਹੈ ਨਾ ਜੀ। ਪਰ ਮੈਂ ਕਹਿੰਦਾ ਕਿ ਸਾਡਾ ਭਾਰਤ ਇੱਕ ਹੈ, ਸਾਡਾ ਹਿੰਦੁਸਤਾਨ ਇੱਕ ਹੈ, ਸਾਡਾ ਪੰਜਾਬ ਮੈਂ ਕਹਿੰਦਾ ਸੋਨੇ ਦੀ ਚਿੜੀ ਹੈ। ਔਰ ਪੰਜਾਬ ਦੇ ਵਿੱਚ ਹਰ ਵਰਗ ਦਾ ਮਾਨ ਸਨਮਾਨ ਹੈ ਔਰ ਪ੍ਰਵਾਸੀਆਂ ਲਈ ਪੰਜਾਬ ਦੇ ਦਵਾਰ ਹਮੇਸ਼ਾ ਖੁੱਲੇ ਹੈ।
ਆਖਰੀ ਸਵਾਲ ਅਮਿਤ ਜੀ, ਹੁਣ ਇਸ ਜਿਹੜੀ ਪਿੰਡਾਂ 'ਚ ਮੰਗ ਉੱਠ ਰਹੀ ਹੈ, ਇਹਨੂੰ ਕਿੱਦਾਂ ਦੇਖਦੇ ਹੋ? ਇਹਦਾ ਕੀ ਹੈ?
ਕਿਹੜੀ ਮੰਗ ਜੀ, ਕਿਹੜੀ ਮੰਗ?
ਇਹੀ ਕਿ ਪ੍ਰਵਾਸੀਆਂ ਨੂੰ ਬਾਹਰ ਕੱਢੋ।
ਮੈਂ ਕਹਿੰਦਾ ਜੀ ਪ੍ਰਵਾਸੀ, ਮੈਂ ਪਿੰਡ ਵਾਸੀਆਂ ਨੂੰ, ਮੈਂ ਸ਼ਹਿਰ ਵਾਸੀਆਂ ਨੂੰ, ਮੇਰੇ ਪੰਜਾਬ ਵਾਸੀਆਂ ਨੂੰ ਤੁਹਾਡੇ ਚੈਨਲ ਰਾਹੀਂ ਇੱਕ ਬੇਨਤੀ ਲਾਨਾ ਕਿ ਅਸੀਂ ਸਾਰੇ ਇੱਕ ਆ, ਇੱਕ ਹੀ ਹੋ ਕੇ ਰਹੀਏ, ਕਿਉਂਕਿ ਸਾਡਾ ਭਾਈਚਾਰਾ ਇੱਕ ਹੈ। ਔਰ ਮੈਂ ਜਿੰਨੇ ਵੀ ਮੇਰੇ ਪੰਜਾਬੀਆਂ ਨੂੰ, ਮੈਂ ਪੰਜਾਬੀ ਆਪਣੇ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿ ਪ੍ਰਵਾਸੀਆਂ ਦਾ ਤੁਸੀਂ ਸਵਾਗਤ ਕਰੋ, welcome ਕਰੋ। प्रवासी भी हमारे हैं और हम भी प्रवासियों के हैं। भारत हमारा देश है, हिंदुस्तान हमारा देश है और पंजाब हमारा राज्य है। पंजाब जिसने हमेशा सभी के लिए दरवाजे खोल के रखे हैं, ऐसे ही प्रवासियों के लिए दरवाजे खोल के रखो।
ਤਾਂ Amit Arora ਨੇ ਸਾਫ਼ ਕਰ ਦਿੱਤਾ ਹੈ ਕਿ ਇਹ ਪ੍ਰਵਾਸੀਆਂ ਦੇ ਨਾਲ ਖੜੇ ਹੈ। ਹਾਲਾਂਕਿ ਇੰਨੀ ਗੱਲ ਜ਼ਰੂਰ ਕਲੀਅਰ ਕਰ ਦਿੱਤੀ ਕਿ ਅਗਰ ਕੋਈ ਵੀ ਜੁਰਮ ਕਰਦਾ ਹੈ ਤਾਂ ਉਹਦੇ ਲਈ ਕਾਨੂੰਨ ਬਰਾਬਰ ਹੈ। ਪਰ ਇੱਥੇ ਜਿਹੜੀ ਮੰਗ ਉੱਠ ਰਹੀ ਹੈ, ਦੇਖਣਾ ਹੋਏਗਾ ਕਿ ਪੰਜਾਬ ਦੇ ਵਿੱਚ ਇਹ ਵਿਚਾਰਧਾਰਾ ਅੱਗੇ ਵੀ ਚੱਲੀ ਸੀ ਔਰ ਇਸ ਵਾਰ ਕਿੰਨਾ ਕੁ ਜ਼ੋਰ ਫੜਦੀ ਹੋਈ ਨਜ਼ਰ ਆਏਗੀ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live।